ਸਖਤ ਪਹਿਰਾ ਸੀਗਾ ਜਿਹੜਾ, ਇੱਕ ਜਿਵੇਂ ਕਹਿ ਲਓ ਸ਼ਿਫਟਾਂ ਹੁੰਦੀਆਂ ਨੇ ਕਿ ਜਿਹੜੇ ਸਿਪਾਹੀ ਸੀਗੇ ਉਹਨਾਂ ਨੇ ਚੇਂਜ ਹੋਣਾ ਸੀ ਤੇ ਦੂਜਿਆਂ ਨੇ ਆਉਣਾ ਸੀਗਾ। ਉਨੇ ਹੀ ਟਾਈਮ 'ਚ ਫੌਜਦਾਰ ਨੇ ਇਹਨਾਂ ਨੂੰ ਇਸ਼ਾਰਾ ਕੀਤਾ ਤੇ ਉਨੇ ਹੀ ਟਾਈਮ 'ਚ ਮਿੰਟਾਂ ਸਕਿੰਟਾਂ 'ਚ ਸੀਸ ਤੇ ਧੜ ਦੀ ਅਦਲਾ ਬਦਲੀ ਕੀਤੀ ਗਈ। ਰੂੰ ਦੇ ਗੱਡੇ ਸੀਗੇ ਜਿਹੜੇ, ਉਹ ਚਾਂਦਨੀ ਚੌਂਕ 'ਚ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਕਿ ਰੂੰ ਦੇ ਗੱਡੇ ਭਰ ਕੇ ਪੂਰੇ ਤੋਰੇ ਜਾਣਗੇ ਤੇ ਰੋਕੂਗਾ ਕੋਈ ਹੈ ਨਹੀਂ। ਤੇ ਸੀਸ ਤੇ ਧੜ ਕਹਿੰਦੇ ਪੰਜ ਪੰਜ ਕੱਪੜਿਆਂ 'ਚ ਲਪੇਟੇ ਗਏ ਸੀ ਤਾਂ ਕਿ ਰੂੰ 'ਚ ਖੂਨ ਨਾ ਫੈਲੇ। ਤਾਂ ਜਿਹੜਾ ਪਵਿੱਤਰ ਧੜ ਸੀਗਾ ਗੁਰੂ ਸਾਹਿਬ ਦਾ, ਉਹ ਲੈ ਜਾਂਦੇ ਨੇ ਭਾਈ ਲੱਖੀ ਸ਼ਾਹ ਵਣਜਾਰਾ ਆਪਣੀ ਹਵੇਲੀ ਤੇ ਸੀਸ ਲਿਆਉਂਦੇ ਨੇ ਭਾਈ ਜੈਤਾ ਜੀ। ਧੜ ਦਾ ਸੰਸਕਾਰ ਫਿਰ ਕੀਤਾ ਜਾਂਦਾ ਹੈ ਭਾਈ ਲੱਖੀ ਸ਼ਾਹ ਵਣਜਾਰਾ ਦੀ ਹਵੇਲੀ 'ਚ। ਹੁਣ ਲੋਕ ਇਹ ਕਹਿੰਦੇ ਨੇ ਕਿ ਭਾਈ ਲੱਖੀ ਸ਼ਾਹ ਵਣਜਾਰੇ ਦੇ ਘਰ 'ਚ ਕੀਤਾ ਸੀ। ਯਾਰ ਉਹ ਇੰਨਾ ਵੱਡਾ ਕਾਰੋਬਾਰੀ ਸੀ, ਸੋਚ ਕੇ ਦੇਖੋ, ਇੱਕ ਹਜ਼ਾਰ ਉਹਦਾ ਗੱਡਾ ਉਹਦੇ ਕੋਲ, ਠੀਕ ਹੈ, ਇੱਕ ਹਜ਼ਾਰ ਗੱਡੇ ਲਈ ਘੱਟੋ ਘੱਟ ਦੋ ਤਿੰਨ ਹਜ਼ਾਰ ਬਲਦ ਹੋਣੇ।